ਜ਼ਿਲ੍ਹਾ ਪਠਾਨਕੋਟ ਸਰਹੱਦੀ ਖੇਤਰ ਹੋਣ ਦੇ ਚਲਦਿਆਂ ਕਾਫੀ ਸੰਵੇਦਨਸ਼ੀਲ ਇਲਾਕਾ ਮੰਨਿਆ ਜਾਂਦਾ ਹੈ ਅਤੇ ਆਉਣ ਵਾਲੇ 26 ਜਨਵਰੀ ਦੇ ਚਲਦਿਆਂ ਕਿਸੇ ਵੀ ਮਾੜੀ ਗਤੀਵਿਧੀ ਹੋਣ ਤੋਂ ਰੋਕਣ ਲਈ ਪੰਜਾਬ ਪੁਲਿਸ ਲਗਾਤਾਰ ਸਰਹੱਦੀ ਖੇਤਰਾਂ ਅਤੇ ਬਾਜ਼ਾਰਾਂ ਵਿੱਚ ਚੈਕਿੰਗ ਅਭਿਆਨ ਚਲਾਉਂਦੀ ਰਹਿੰਦੀ ਹੈ, ਜਿਸ ਦੇ ਚਲਦਿਆਂ ਡੀਐਸਪੀ ਸੁਮੇਰ ਸਿੰਘ ਮਾਨ ਦੀ ਅਗਵਾਈ ਹੇਠ ਪਠਾਨਕੋਟ ਡਿਵੀਜ਼ਨ ਨੰਬਰ 1 ਦੇ ਐਸਐਚਓ ਦਵਿੰਦਰ ਕਾਸ਼ਨੀ ਅਤੇ ਡਿਵੀਜ਼ਨ ਨੰਬਰ 2 ਦੇ ਐਸਐਚਓ ਮਨਦੀਪ ਸਲਗੋਤਰਾ ਦੀ ਦੇਖਰੇਖ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਥਾਵਾਂ ਦੀ ਚੈਕਿੰਗ ਦੇ ਚਲਦਿਆਂ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਹਦੇ ਚਲਦਿਆਂ ਪੁਲਿਸ ਵੱਲੋਂ ਪਠਾਨਕੋਟ ਦੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਿਆਂ ਗਾਂਧੀ ਚੌਂਕ ਡੀਐਸਪੀ ਦਫ਼ਤਰ ਵਿਖੇ ਸਮਾਪਤ ਹੋਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਸੁਮੇਰ ਸਿੰਘ ਮਾਨ ਨੇ ਕਿਹਾ ਕਿ 26 ਜਨਵਰੀ ਦੇ ਚਲਦਿਆਂ ਜ਼ਿਲ੍ਹੇ ਵਿੱਚ ਮਾੜੇ ਅਨਸਰਾਂ ਤੇ ਠੱਲ੍ਹ ਪਾਉਣ ਦੇ ਲਈ ਅਤੇ ਲੋਕਾਂ ਵਿੱਚ ਪੁਲਿਸ ਦੇ ਪ੍ਰਤੀ ਵਿਸ਼ਵਾਸ ਬਣਾਉਣ ਦੇ ਚਲਦਿਆਂ ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਥਾਵਾਂ ਅਤੇ ਬਾਜ਼ਾਰਾਂ ਵਿੱਚ ਪੁਲਿਸ ਦੀ ਗਸ਼ਤ ਵਧਾਈ ਗਈ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਆਪਾਂ ਬੇਸਿਕਲੀ ਕੈਸੋ ਆਪਰੇਸ਼ਨ ਕਰ ਰਹੇ ਹਾਂ ਸਿਟੀ ਦੇ ਏਰੀਏ 'ਚ, ਜਿਹਦੇ 'ਚ ਆਪਾਂ 26 ਜਨਵਰੀ ਦੇ ਮੱਦੇਨਜ਼ਰ ਥੋੜੀ ਸਿਕਿਉਰਿਟੀ ਵਧਾਉਣ ਲਈ ਤੇ ਲੋਕਾਂ 'ਚ ਥੋੜਾ ਸੈਂਸ ਆਫ ਸਿਕਿਉਰਿਟੀ ਪੈਦਾ ਕਰਨ ਲਈ ਜਿਹੜਾ ਬਾਜ਼ਾਰਾਂ 'ਚ, ਮਾਲਾਂ 'ਚ, ਅਦਰਵਾਈਜ਼ ਬਾਕੀ ਏਰੀਆ 'ਚ ਵੀ ਆਪਾਂ ਸਰਚਿਸ ਕਰ ਰਹੇ ਹਾਂ। ਇਹ ਇਹਤਿਆਤ ਦੇ ਤੌਰ ਤੇ ਸਰਚ ਹੋ ਰਹੀ ਹੈ, ਜਿਹਦੇ ਵਿੱਚ ਆਪਾਂ ਜਿਹੜੇ ਸ਼ੱਕੀ ਵਿਅਕਤੀ ਉਹ ਚੈੱਕ ਕਰ ਰਹੇ ਹਾਂ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਪਠਾਨਕੋਟ 'ਚ ਨਾ ਵਾਪਰੇ।
ਸਰ, ਕਿਹੜਾ ਰੂਟ ਰਹੇਗਾ?
ਰੂਟ ਜੀ ਪਹਿਲੇ ਆਪਾਂ ਹੁਣ ਇਹ ਗਾਂਧੀ ਚੌਂਕ ਕਰ ਰਹੇ ਹਾਂ, ਉਹਦੇ ਬਾਅਦ ਆਪਾਂ ਜਿਹੜਾ ਸਿਟੀ ਮਾਲ ਹੈ, ਨੋਵੈਲਟੀ ਮਾਲ ਹੈ, ਉਹਦੇ ਬਾਅਦ ਜਿਹੜਾ ਢਾਕੀ ਵਾਲਾ ਏਰੀਆ ਉਹ ਵੀ ਕਰਾਂਗੇ ਤੇ ਕਾਫੀ ਏਰੀਆ 'ਚ ਸਰਚ ਚੱਲ ਰਹੀ ਹੈ।